ਹਾਂਜੀ, ਗੱਡੀ ਦਾ ਜਿਹੜਾ ਫਿਲਟਰ ਆ, ਉਹ ਟਾਈਮ ਸਿਰ ਜਿਹੜਾ ਸਾਫ਼ ਕਰਨਾ ਬਹੁਤ ਜ਼ਰੂਰੀ ਆ ਜੀ। ਜੇਕਰ ਅਸੀਂ ਨਾ ਕਰੀਏ ਸਾਫ਼ ਹੈ ਨਾ ਇਹਨੂੰ ਟਾਈਮ ਸਿਰ, ਤਾਂ ਇਹਦੇ ਨਾਲ ਕੀ ਆ, ਪਿਸਟਨ ਨੂੰ ਜਿਹੜਾ ਆ ਸਾਹ ਮਿਲਣਾ ਔਖਾ ਹੋ ਜਾਣਾ ਆ। ਸਾਹ ਮਿਲਣ ਦਾ ਮਤਲਬ ਭਾਵ ਯਾਨੀ ਕਿ ਕਹਿਣ ਦਾ ਮਤਲਬ ਵੀ ਜਿਹੜਾ ਉਹਦੇ ਵਿੱਚ ਇੱਕ ਪਿਸਟਨ ਦੇ ਵਿੱਚ ਬਲਾਸਟ ਹੁੰਦਾ ਹੈ ਨਾ, ਉਹ ਅੱਗ ਜਿਹੜੀ ਬਲਦੀ ਆ, ਉਹਨੂੰ ਸਾਹ ਲੈਂਦਾ, ਜਿਹੜਾ ਫਿਲਟਰ ਰਾਹੀਂ ਸਾਹ ਜਾਂਦਾ ਅੰਦਰ ਨੂੰ, ਇੰਜਣ ਨੂੰ, ਹੈ ਨਾ। ਸੋ ਉਹਨੂੰ ਜੋ ਪ੍ਰੋਪਰ ਸਾਹ ਨਹੀਂ ਮਿਲੂਗਾ, ਤਾਂ ਫਿਰ ਉਹ ਤੁਹਾਡੀ ਗੱਡੀ ਨਾ ਕੱਚਾ ਧੂੰਆਂ ਮਾਰ ਕੇ ਉਹਨੂੰ ਬਾਹਰ ਕੱਢੂਗੀ, ਡੀਜ਼ਲ ਤੁਹਾਡਾ ਵੇਸਟ ਜਾਊਗਾ। ਸੋ ਇਸ ਲਈ ਇਹਦੇ ਨਾਲ ਕੀ ਆ ਵੀ ਇੱਕ ਤਾਂ ਗੱਡੀ ਦਬਣੀ ਬਹੁਤ ਆ, ਹੈ ਨਾ। ਜਿਹੜੇ ਕਹਿੰਦੇ ਯਾਰ ਉਹ ਉੱਠਦੀ ਨਹੀਂ, ਪਿਕਅਪ ਨਹੀਂ ਹੁੰਦੀ, ਹੈ ਨਾ, ਜਾਂ ਇੱਦਾਂ ਉੱਦਾਂ, ਹੈ ਨਾ, ਉਹ ਵੀ ਇਹੀ ਕਾਰਨ ਹੁੰਦੇ ਕਈਆਂ ਦੇ। ਆਹ ਦੇਖ ਹੁਣ ਜਿਵੇਂ ਆਹ ਅਸੀਂ ਫਿਲਟਰ ਜਿਹੜਾ ਕੱਢਿਆ, ਹੈ ਨਾ, ਆਹ ਦੇਖੋ ਵਿੱਚ ਆਹ ਭਰਿਆ ਮਾੜਾ ਜਿਹਾ, ਆਹ ਦੇਖੋ। ਅਸੀਂ ਅੱਜ ਫ੍ਰੀ ਸੀਗੇ, ਅਸੀਂ ਕਿਹਾ ਚਲੋ ਆਹੀ ਆ, ਇੰਨਾ ਕੁ ਤਾਂ ਦੇਖੋ ਛੋਟੇ ਮੋਟੇ ਜਿਹੜੇ ਕੰਮ ਆ, ਇਹ ਤਾਂ ਬੰਦਾ ਨੋਰਮਲੀ ਇਹ ਨੋਰਮਲ ਕੰਮਾਂ 'ਚ ਹੀ ਆ ਜਾਂਦਾ। ਇਹ AC ਦਾ ਫਿਲਟਰ ਹੋਇਆ, ਇਹ ਆਹ ਏਅਰ ਫਿਲਟਰ ਹੋ ਗਿਆ, ਹੈ ਨਾ, ਹੋਰ ਛੋਟੇ ਮੋਟੇ ਕੰਮ ਜਿਹੜੇ ਇਹ ਤਾਂ ਬੰਦਾ ਨੋਰਮਲ ਆਪ ਹੀ ਕਰ ਸਕਦਾ ਆ। ਸੋ ਆਹ ਬਹੁਤ ਜ਼ਰੂਰੀ ਆ, ਇਹ ਜਿਹੜਾ ਫਿਲਟਰ ਆ, ਇਹਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੀ ਜਿਹੜਾ ਆ ਸਾਫ਼ ਕਰਦੇ ਰਹਿਣਾ ਚਾਹੀਦਾ। ਆਹ ਦੇਖਿਓ, ਤੁਹਾਨੂੰ ਦਿਖਾਉਂਦਾ ਵਿੱਚੋਂ ਕਿੰਨੀ ਡਸਟ ਜਿਹੜੀ ਆ, ਆਹ ਦੇਖੋ, ਆਹ ਦੇਖੋ ਕਿੰਨੀ ਆਉਂਦੀ, ਹੈ ਨਾ। ਆਹ ਦੇਖੋ, ਹੱਥ ਮੇਰਾ ਤੁਸੀਂ ਦੇਖ ਸਕਦੇ ਆ। ਆਹ ਦੇਖੋ ਕਿੰਨੀ ਇਹਦੇ ਵਿੱਚ ਉਹ ਆ। ਇਹਨੂੰ ਫਿਰ ਗੱਡੀ ਨੂੰ ਪ੍ਰੋਪਰ ਜਿਹੜਾ ਹੈ ਨਾ ਸਾਹ ਨਹੀਂ ਮਿਲਦਾ ਪਿਸਟਨ ਨੂੰ। ਪਿਸਟਨਾਂ ਦੇ ਵਿੱਚ ਹੁਣ ਤੁਹਾਨੂੰ ਪਤਾ ਵੀ ਅੱਗ ਬਲਦੀ, ਬਲਾਸਟ ਹੁੰਦਾ, ਫੇਰ ਜਾ ਕੇ ਉਹ ਜਿਹੜਾ ਆ ਉਹ ਬਣਦਾ ਉਹਦਾ, ਹੈ ਨਾ, ਪ੍ਰੈਸ਼ਰ। ਤੇ ਫਿਰ ਜਿਹੜਾ ਪਿਸਟਨਾਂ ਨੂੰ ਸਾਹ ਨਹੀਂ ਜਦ ਮਿਲਣਾ, ਫਿਰ ਉਹਨੇ ਕੱਚਾ ਧੂੰਆਂ ਮਾਰਨਾ ਗੱਡੀ ਨੇ, ਹੈ ਨਾ। ਤੇ ਫਿਰ ਡੀਜ਼ਲ ਵੀ ਵੇਸਟ, ਤੇ ਉੱਧਰੋਂ ਗੱਡੀ ਨੇ ਵੀ ਕੱਚਾ ਧੂੰਆਂ ਮਾਰਨਾ। ਸੋ ਇਹ ਵੀ ਇੱਕ ਕਿਤੇ ਨਾ ਕਿਤੇ ਕਾਰਨ ਹੈਗਾ ਆ ਫਿਲਟਰ ਨਾ ਸਾਫ਼ ਹੋਣ ਦਾ, ਹੈ ਨਾ। ਸੋ ਇਹ ਵੀ ਜਿਹੜਾ ਆਪਾਂ ਟਾਈਮ ਸਿਰ ਹੀ ਜਿਹੜਾ ਇਹਨੂੰ ਜਿਹੜਾ ਸਾਫ਼ ਕਰਦੇ ਰਹਿਣਾ ਚਾਹੀਦਾ ਆ। ਸੋ ਬਾਕੀ ਇੱਦਾਂ ਹੀ AC ਦਾ ਫਿਲਟਰ ਵੀ ਇੱਕ ਅੰਦਰ, ਹੈ ਨਾ, ਉਹਨੂੰ ਵੀ ਜਿਹੜਾ ਆ ਟਾਈਮ ਸਿਰ ਹੀ ਸਾਫ਼ ਕਰਦੇ ਰਹਿਣਾ ਚਾਹੀਦਾ ਹੈ, ਹੈ ਨਾ। ਠੀਕ ਹੈ ਜੀ। ਤੇ ਆਹ ਜਿਹੜੀ ਆ ਇੱਕ ਹੋਰ ਤੁਹਾਨੂੰ ਦੱਸ ਦਈਏ ਵੀ ਜਿਹੜੇ ਆਹ ਨਟ ਆ ਕੰਪਨੀ ਇਹਦੇ ਜਿਹੜੇ ਨਟ ਆ, ਹੈ ਨਾ, ਇਹ ਪੂਰੇ ਪ੍ਰੋਪਰ ਤਰੀਕੇ ਨਾਲ ਜਿਹੜੇ ਆਹ ਕੱਸੇ ਹੋਣੇ ਚਾਹੀਦੇ ਆ। ਆਲੇ ਦੁਆਲੇ ਜਿਹੜੀ ਆ ਇਹ ਹਵਾ ਨਹੀਂ ਜਾਣੀ ਚਾਹੀਦੀ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਡਸਟ, ਮਿੱਟੀ, ਧੂੜ ਆਦਿ ਵਗੈਰਾ ਕਾਫੀ ਜਾਂਦੀ ਰਹਿੰਦੀ, ਨਹੀਂ ਤਾਂ ਇਹ, ਕਿਉਂਕਿ ਮੇਰਾ ਇਹ ਖਰਾਬ ਹੋਇਆ ਸੀਗੀ ਆਹ ਕੰਪਨੀ ਇਹ, ਤੇ ਇਹ ਨਵੀਂ ਪਵਾਈ ਆ, ਇਹਦੇ ਨਾਲ ਬਹੁਤ ਫਰਕ ਪਿਆ। ਇੱਕ ਗੱਡੀ ਦੀ ਲਾਈਟ ਵੀ ਆਉਂਦੀ ਸੀ, ਉਹ ਵੀ ਹਟ ਗਈ ਇਹਦੇ ਨਾਲ, ਇਸ ਆਹ ਕੰਪਲੀਟ ਪਾਉਣ ਨਾਲ ਪੂਰੀ ਆਹ ਫਿਲਟਰ ਦਾ। ਠੀਕ ਹੈ ਜੀ। ਤੇ ਬਾਕੀ ਆਹ ਸੈਂਸਰ ਦਾ, ਇਹਦਾ ਵੀ ਖਿਆਲ ਰੱਖਣਾ ਆ, ਸੈਂਸਰ ਹੈ ਇਹਦਾ, ਹੈ ਨਾ। ਸੋ ਇਹਨਾਂ ਵੀ ਧੱਕਾ ਨਾ ਹੋਵੇ ਮਾੜਾ ਵੀ, ਕਿਉਂਕਿ ਇਹ ਏਅਰ ਫਿਲਟਰ ਦਾ ਸੈਂਸਰ ਆ।
ਬਾਕੀ ਬਾਈ ਜੀ ਥੋੜ੍ਹੀ ਥੋੜ੍ਹੀ ਕਰਕੇ ਜਿੰਨੀ ਕੁ ਨੌਲੇਜ ਆਉਂਦੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ, ਕਿਉਂਕਿ ਆਪਾਂ ਵੀ ਸਿੱਖਦੇ ਹੀ ਆ, ਆਪਾਂ ਕੋਈ ਵਧੀਆ ਦੂਏ ਨਹੀਂ ਹੈਗੇ ਐਡੇ, ਠੀਕ ਹੈ ਜੀ। ਤੇ ਬਾਕੀ ਜਨਰਲ ਨੌਲੇਜ ਇੱਦਾਂ ਹੀ ਆ ਜੀ, ਇੱਕ ਦੂਜੇ ਨਾਲ ਦੇਖ ਸੁਣ ਕੇ ਹੀ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਕੋਈ ਵੀ ਇਨਫੋਰਮੇਸ਼ਨ ਹੁੰਦੀ ਗੱਡੀ ਦੇ ਸੰਬੰਧ ਵਿੱਚ, ਉਹ ਅਸੀਂ ਤੁਹਾਡੇ ਨਾਲ ਸਾਂਝੀ ਜਿਹੜੀ ਕਰਦੇ ਰਹੀਦਾ। ਸੋ ਬਾਕੀ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਪੇਜ ਨਾਲ ਜੁੜੇ ਹੋਏ ਆ, ਡਰਾਈਵਰ ਮਹਿਕਮਾ ਨਾਲ ਪੇਜ ਨਾਲ ਜਿਹੜੇ ਜੁੜੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।